ਤੂੰ ਸਵੇਰ ਦੀ ਕੀ ਕਰਨ ਡਈ ਆ? ਹੁਣ ਆਣ ਕੇ ਘੱਟਾ ਡਾਉਣ ਡੈ ਪਈ ਆ, ਮੇਰੇ ਤੇ ਪਾਉਣ ਡੈ ਪਈ ਆ।
ਮੰਮੀ, ਮੈਂ ਕੀ ਕਰਨਾ, ਤੁਹਾਨੂੰ ਪਤਾ ਪਹਿਲਾਂ ਮੈਂ ਰਸੋਈ ਦਾ ਕਰਕੇ ਆਈ ਤੇ ਹੁਣ ਝਾੜੂ ਡੈ ਪਈ ਲਾਉਣ ਮੈਂ।
ਤੇ ਝਾੜੂ ਜਿਹੜਾ ਛੇਤੀ ਤੇ ਸਵਖਤੇ ਉੱਠ ਕੇ ਕੰਮ ਕਰ ਲਿਆ ਕਰਨਾ, ਹੌਲੀ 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 ਮਾਰਦੀ ਰਹਿੰਦੀ ਆ, ਸਾਰੀ ਦਿਹਾੜੀ ਲਗਾ ਦਿੰਦੀ ਆ ਤੂੰ।
ਸਾਰੀ ਦਿਹਾੜੀ ਮੰਮੀ ਫਿਰ ਤੁਹਾਨੂੰ ਪਤਾ ਤਾਂ ਹੈਗਾ ਮੈਂ ਲੱਗੀ ਤੇ ਰਹਿਨੀ ਆ। ਹੁਣ ਦੱਸੋ ਮੈਂ ਕੀ ਕਰਾਂ, ਤੁਸੀਂ ਵੀ ਬਸ।
ਲੱਗੀ ਪਤਾ ਨੀ ਕੀ ਰਹਿੰਦੀ ਆ ਤੂੰ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਕੀ ਲੱਗੀ ਰਹਿੰਦੀ ਆ। ਉਤੋਂ 4 ਵੱਜ ਗਏ ਤੇ ਹੁਣ ਝਾੜੂ ਫੜਿਆ ਤੂੰ। ਬੰਦੇ ਦਾ ਕੰਮ ਆ ਟਾਈਮ ਨਾਲ ਉੱਠੇ, ਉੱਠ ਕੇ ਤੇ ਟਾਈਮ ਨਾਲ ਕੰਮ ਸਾਂਭ ਲਏ ਆਪਣਾ। ਜਿੱਦੀ ਜੀ ਹੈਗੀ, ਹੌਲੀ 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 ਲੱਗੀ ਰਹਿੰਦੀ ਹੈ। ਮੁੰਡਾ ਬਾਹਰ ਆ, ਤੂੰ ਟਾਈਮ ਨਾਲ ਉੱਠ ਜਾ ਕਰ, ਉੱਠ ਕੇ ਤੇ ਕੰਮ ਕਰ ਲਿਆ ਕਰ।
ਮੰਮੀ, ਮੇਰੇ ਕਿਹੜੇ ਚਾਰ ਹੱਥ ਵਾ? ਸਵੇਰ ਦੀ ਤੇ ਮੈਂ ਲੱਗੀ ਕੱਲੀ ਨੇ ਤੇ ਮੈਂ ਕਰਨਾ ਹੁੰਦਾ ਵਾ, ਤੁਹਾਨੂੰ ਪਤਾ ਤਾਂ ਹੈ ਹੀ ਆ। ਉਹ ਤਾਂ ਅਜੇ ਤੱਕ ਨਹੀਂ ਉੱਠੀ ਸੁਮਨ ਤੇ ਕਿਤੇ।
ਤੇ ਲੋਕਾਂ ਦੇ ਕਿਹੜੇ ਚਾਰ ਹੱਥ ਆ? ਲੋਕੀ ਸਵਖਤੇ ਉੱਠ ਕੇ ਕਰ ਲੈਂਦੇ ਆ, ਉਹਨਾਂ ਦੇ ਵੀ ਦੋ ਹੀ ਹੱਥ ਆ। ਤੈਨੂੰ ਚੁੱਭਦੀ ਤੇ ਤੈਨੂੰ ਸੁਮਨ ਰਹਿੰਦੀ 24 ਘੰਟੇ, 24 ਘੰਟੇ ਤੇਰਾ ਧਿਆਨ ਸੁਮਨ ਵੱਲ ਰਹਿੰਦਾ ਵੀ ਸੁਮਨ ਨੀ ਕੁਛ ਕਰਦੀ। ਉਹਦਾ ਤਾਂ ਬੱਚਾ ਛੋਟਾ ਜਿਹਾ, ਉਹਨੇ ਕੀ ਕਰਨਾ?
ਮੈਨੂੰ ਪਤਾ ਮੰਮੀ ਬੱਚਾ ਛੋਟਾ ਵਾ, ਪਰ ਫਿਰ ਵੀ ਨਾਲ ਪਤਾ ਹੋਣਾ ਚਾਹੀਦਾ ਵਾ ਨਾ ਵੀ ਸਵਖਤੇ ਉੱਠ ਕੇ ਨਾਲ ਉਹ ਵੀ ਕਰਾ ਲਿਆ ਕਰੇ ਤੇ ਫਿਰ ਆਪੇ ਝਾੜੂ ਟਾਈਮ ਨਾਲ ਲੱਗ ਜਿਆ ਕਰੇ।
ਤੇ ਤੂੰ ਜਿਹੜਾ ਸਵਖਤੇ ਉੱਠ ਜਾ ਕਰ, ਤੂੰ ਕਿਹੜਾ ਉੱਥੇ ਨਿਆਣੇ ਖਿਡਾਉਣ ਡਈ ਆ? ਮੈਂ ਵੀ ਰਾਤ ਨੂੰ ਸੌਣ ਨੀ ਦਿੰਦੇ, ਸੁੱਤੀ ਰਹਿੰਦੀ ਸਾਰੀ ਰਾਤ ਕੇ।
ਚਲੋ ਠੀਕ ਆ ਮੰਮੀ।
ਪਤਾ ਨੀ ਕਿੱਥੋਂ ਜ਼ਬਾਨ ਕਿੰਨੀ ਚਲਾਉਂਦੀ ਐ, ਇਹਨਾਂ ਕੰਮਾਂ ਨੂੰ ਚੰਗੀ ਭਲੀ ਆ ਤੇ ਜ਼ਬਾਨ ਦਿੰਦੀ ਆ ਜਵਾਬ ਠੋਕ ਠੋਕ ਕੇ। ਕੰਮ ਵਾਲੀ ਜਿੱਲੀ ਜੀ ਹੌਲੀ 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 ਲੱਗੀ ਰਹਿੰਦੀ। ਅਸੀਂ ਤੇ ਰੋਟੀਆਂ ਨਹੀਂ ਪਕਾ ਕੇ ਖਾਂਦੇ ਹੁੰਦੇ ਆ, ਆਟਾ ਹੀ ਖਾਂਦੇ ਹੁੰਦੇ ਆ ਕਿ।
ਤਾਂ ਬਾਹਰ ਕਾਹਦਾ ਰੌਲਾ ਪੈਣ ਡਿਆ? ਮਾਤਾ ਨੂੰ ਕਿਹਾ?
ਮਾਤਾ ਨੂੰ ਕੀ ਹੋਣਾ ਵਾ? ਦੀਦੀ ਨੇ ਕੋਈ ਕੰਮ ਕੀਤਾ ਹੋਣਾ ਉਹ ਜਿਹਾ ਤੇ ਫਿਰ ਮਾਤਾ ਦੁਆਲੇ ਹੋ ਗਈ।
ਦੀਦੀ ਨੇ ਕੀ ਕੀਤਾ ਹੋਣਾ ਵਾ ਜੀ?
ਕੋਈ ਕੀਤੀ ਹੋਣੀ ਗਲਤੀ ਤੇ ਤਾਂ ਹੀ ਡੇ ਆ।
ਉਹਨੇ ਕਾਹਦੀ ਗਲਤੀ ਕਰਨੀ ਹੈ? ਮਾਤਾ ਵੀ ਉਹਦੇ ਦੁਆਲੇ ਐਵੇਂ ਹੋਈ ਰਹਿੰਦੀ ਹੈ ਕਿ।
ਕਿਉਂ, ਉਹਨੇ ਕਿਹੜੀ ਕੋਈ ਗਲਤੀ ਕੀਤੀ ਨਹੀਂ ਕੀਤੀ ਉਹ ਤੇ ਹੋਈ ਹੈ ਤਾਂ ਮਾਤਾ ਦਾ ਦਿਮਾਗ ਖਰਾਬ ਹੋਇਆ, ਬਸ ਐਵੇਂ ਦੁਆਲੇ ਹੋ ਜੂਗੀ।
ਉਹ ਮੈਨੂੰ ਤਾਂ ਕਿਸੇ ਵੇਲੇ ਏਦਾਂ ਲੱਗਦਾ ਵੀ ਹੋਇਆ ਹੀ ਹੈ।
ਜਾਊਗਾ, ਐਵੇਂ ਨਾ ਏਦਾਂ ਸੋਚਿਆ ਕਰੋ।
ਨਾਲੇ ਤੂੰ ਵੀ ਅੱਧਾ ਦਿਨ ਹੋ ਗਿਆ, ਤੂੰ ਵੀ ਕੁਛ ਕਰਾ ਲਿਆ ਕਰ ਅਜੇ ਤੇ।
ਘਰ ਦੀ ਤੇ ਹੈਗੀ ਆ।
ਕਰਦੀ ਕੀ ਆ? ਮੇਕਅਪ ਹੀ ਕਰਦੀ ਵੇਖੀ ਮੈਂ ਤੇ ਜਦੋਂ ਵੇਖੀ।
ਮੇਰੇ ਤੋਂ ਤੇ ਜਿੰਨਾ ਕੁ ਕੰਮ ਹੋਊਗਾ ਨਾ, ਮੈਂ ਤੇ ਓਨਾ ਕੁ ਹੀ ਕਰਨਾ। ਮੈਂ ਤਾਂ ਕਦੀ ਆਪਣੇ ਪਿੰਡ ਨਹੀਂ ਕੀਤਾ, ਫਿਰ ਵੀ ਇੱਥੇ ਆਣ ਕੇ ਕਰਨ ਡੈ ਪਈ, ਸ਼ੁਕਰ ਕਰੋ।
ਸ਼ੁਕਰ ਕਰੋ। ਤੈਨੂੰ ਸ਼ੀਸ਼ੇ 'ਚ ਬਣਾਉਣ ਨੂੰ ਲਿਆਂਦਾ ਸੀਗਾ?
ਮੇਥੋਂ ਨਹੀਂ ਹੁੰਦਾ।
ਇਹ ਤਾਂ ਮਾਤਾ ਨੇ ਤੈਨੂੰ ਭੂਏ ਚੜਾਇਆ ਵਾ।
ਇਹ ਚ ਭੂਏ ਚੜਾਉਣ ਵਾਲੀ ਕਿਹੜੀ ਗੱਲ ਹੈ? ਤੁਹਾਨੂੰ ਪਤਾ ਨਿੱਕਾ ਜਿਹਾ ਨਿਆਣਾ, ਉਹਨੂੰ ਵੀ ਸਾਂਭਣਾ ਪੈਂਦਾ ਵਾ। ਤੇ ਥੋੜਾ ਬਹੁਤਾ ਹੁਣ ਲਾਗੋਂ ਕਰਾ ਹੀ ਦੇਣੀ ਹੈ।
ਕਰਾ ਦਿੰਨੀ ਤੂੰ। ਬੰਦਾ ਟਾਈਮ ਨਾਲ ਉੱਠੇ, ਉਹ ਹੱਥ ਵਟਾਵੇ ਤੇ ਬੰਦਾ ਕੰਮ ਵੀ ਛੇਤੀ ਮੁੱਕ ਜਾਂਦਾ ਨਾ। ਉਹ ਕੱਲੀ ਤੇ ਲੱਗੀ ਰਹਿੰਦੀ, ਮੈਂ ਵੇਂਦਾ ਹੀ ਆ।
ਤੇ ਫਿਰ ਕੀ, ਕੱਲੀ ਲੱਗੀ ਰਹਿੰਦੀ ਤੇ ਵਿਹਲੀ ਤੇ ਰਹਿੰਦੀ ਸਾਰੀ ਦਿਹਾੜੀ।
ਵਿਹਲੀ ਰਹਿੰਦੀ।
ਤੁਹਾਨੂੰ ਉਦਾਂ ਹੀ ਮੈਂ ਦੇਖਦੀ ਰਹਿੰਦੀ ਹੈ ਵੀ ਇਹ ਕੰਮ ਨਹੀਂ ਕਰਦੀ।
ਆ ਮੈਨੂੰ ਪਤਾ ਕਰਦੀ ਆ ਤੂੰ।
ਕੀ ਮਤਲਬ ਇਹਦਾ?
ਕੀ ਮਤਲਬ ਹੁੰਦਾ? ਮੈਂ ਪਤਾ ਮੈਨੂੰ ਕਰਦੀ ਆ ਤੂੰ।
ਚੱਲ ਚੰਗਾ ਨਾ ਪਤਾ ਆ ਤੇ।
ਆ ਭਰਾ, ਤੂੰ ਤੇ ਹਰ ਵੇਲੇ ਲੜਾਈ ਨੂੰ ਪੈਣੀ ਆ। ਤੇਰੇ ਨਾਲ ਤੇ ਗੱਲ ਕਰਨੀ ਵੀ ਨਾ 95 ਦਾ ਘਾਟਾ।
ਤੇ ਤੁਸੀਂ ਕਰਿਆ ਵੀ ਨਾ ਕਰੋ। ਫਿਰ ਕੀ ਕੰਮ ਕਰ ਦੂਗੀ ਤੇ ਮਾਸਾ ਲਿੱਸੀ ਨਹੀਂ ਹੋ ਚੱਲੀ ਉਹ। ਹਰ ਵੇਲੇ ਤੁਸੀਂ ਮੇਰੇ ਦੁਆਲੇ ਹੋਏ ਰਹਿੰਦੇ ਬਸ।
ਸੁਖਵਿੰਦਰ,
ਹਾਂਜੀ ਮੰਮੀ।
ਇੱਧਰ ਇੱਧਰ ਆ, ਝਾੜੂ ਮਾਰ ਕੇ ਇੱਥੇ ਬਹਿ ਗਈ।
ਹਾਂਜੀ।
ਜਾ ਚਾਹ ਦਾ ਕੱਪ ਬਣਾ ਕੇ ਲਿਆ।
ਮੰਮੀ, ਚਾਹ ਅਜੇ ਤੁਸੀਂ ਹੁਣ ਪੀਤੀ ਜੇ?
ਫਿਰ ਕੀ, ਹੁਣ ਪੀਤੀ ਮੁੜ ਕੇ ਨੀ ਪੀਤੀ ਜਾਂਦੀ?
ਪੀਤੀ ਤੇ ਜਾਂਦੀ ਆ, ਤੇ ਤੁਸੀਂ ਹੁਣ ਸੁਮਨ ਨੂੰ ਕਹਿ ਦੋ, ਮੈਂ ਵੀ ਥੱਕ ਜੀ ਗਈ, ਤਾਂ ਹੀ ਤੇ ਮੈਂ ਬਹਿ ਗਈ ਉੱਥੇ।
ਕਹਿ ਦਾਂਗੀ ਮੈਂ ਸੁਮਨ ਨੂੰ ਵੀ, ਜਾ ਤੂੰ ਦੋ ਕੱਪ ਬਣਾ ਲਿਆ, ਮੇਰੇ ਜੀ ਕਰਨ ਡਿਆ।
ਉਹ ਤੇ ਹੈ ਵਾ, ਫਿਰ ਮੈਂ ਕਹਿੰਦੀ ਚੱਲ ਉਹ ਬਣਾਉਂਦੀ, ਮੈਂ ਆਪ ਸਵੇਰ ਦੀ ਲੱਗੀ ਸੀ।
ਬਣਾ ਲਿਆ, ਬਣਾ ਲਿਆ ਦੋ ਕੱਪ, ਕੁਛ ਨੀ ਹੁੰਦਾ, ਥੱਕ ਨਹੀਂ ਚੱਲੀ ਤੂੰ।
ਚਲੋ ਠੀਕ ਆ, ਲੈ ਆਉਂਦੀ।
ਕਿੱਡੀ ਕੰਮ ਚੋਰ ਆ, ਜਵਾਬ ਦਿੰਦੀ ਠੋਕ ਕੇ। ਚੁੱਲ੍ਹੇ ਤੇ ਬਣਾਉਣੀ ਇਹਨੇ ਚਾਹ, ਥੱਕ ਚੱਲੀ ਐ।
ਚਾਹ ਤੇ ਬਣਾ ਦਿੰਨੀ ਆ, ਪਰ ਪਤਾ ਨਹੀਂ ਕੀ ਆ, ਮੇਰੀ ਕਿਸਮਤ ਮਾੜੀ ਆ ਕਿ ਜਾਂ ਮੰਮੀ ਮੇਰੇ ਨਾਲ ਹੀ ਵੇਲਾ ਡਈ ਰਹਿੰਦੀ ਆ। ਇੰਨਾ ਮੈਂ ਕੰਮ ਕਰਦੀ ਆ, ਮੇਰੀ ਮਾਸਾ ਕਦਰ ਨਹੀਂ ਆ ਘਰ ਦੇ ਵਿੱਚ। ਇੱਕ ਮੇਰੇ ਸੱਚੀ ਮਾਪੇ ਗਰੀਬ, ਇੱਕ ਪਤਾ ਨਹੀਂ ਕੀ ਆ, ਮੈਂ ਤੇ ਇਹੋ ਸੋਚਦੀ ਆ ਵੀ ਕੀ ਮੇਰੇ ਨਾਲ ਹੋਣ ਡਿਆ ਵਾ। ਮੈਨੂੰ ਸਾਰਾ ਦਿਨ ਮੈਂ ਡਈ ਰਹਿੰਦੀ, ਕਦੀ ਨਹੀਂ ਇਹਨਾਂ ਨੇ ਆਖਿਆ ਵੀ ਸੁਖਵਿੰਦਰ ਤੂੰ ਵੀ ਬਹਿ ਜਾ ਹਾਂ ਘੜੀ। ਬੈਠੀ ਮੈਂ 2 ਮਿੰਟ ਹੀ, ਤੂੰ ਬੈਠੀ ਕਿਉਂ ਕਹਿੰਦੇ। ਇੱਕ ਬੰਦਾ ਮੇਰਾ ਹੀ, ਉਹ ਵੀ ਬਾਹਰ ਜਾ ਕੇ ਬੈਠਾ ਵਾ। ਕਿੰਨਾ ਸੱਚੀ ਮੈਂ ਰੱਬਾ ਦੁੱਖ ਫੁੱਲਾਂ, ਕਿੰਨੀ ਮੈਂ ਤੰਗ, ਕਿੰਨੂੰ ਮੈਂ ਦੱਸਾਂ।
ਚੱਲ ਜੇ ਬੰਦੇ ਨੂੰ ਵੀ ਦੱਸਦਾ, ਉਹਨੇ ਕਿਹੜੀ ਮੇਰੀ ਸੁਣਨੀ ਆ। ਮਾਂ ਵੱਲ ਦੀ ਗੱਲ ਕਰਨੀ ਆ। ਉਹ ਵੀ ਜਦੋਂ ਗੱਲ ਮਾੜੀ ਜੀ ਕਰ ਲੋ, ਤੂੰ ਕਿਹੜੀ ਆਂਦੇ ਘਰ ਚੱਲੀ ਕੰਮ ਕਰ ਕਰਕੇ। ਪਰ ਬੰਦਾ ਕਿਹੜਾ ਲੋਹੇ ਦਾ ਬਣਿਆ ਹੁੰਦਾ ਵਾ। ਜੇ ਰਲ ਮਿਲ ਕੇ ਹੋ ਜੇ ਤੇ ਫਿਰ ਕੀ ਆ। ਮੇਰੇ ਦੁਆਲੇ ਹੀ ਚੜੇ ਰਹਿੰਦੇ ਸਾਰਾ ਦਿਨ। ਕਿਸੇ ਗੱਲ ਦਾ ਮੈਂ ਜਵਾਬ ਵੀ ਨਹੀਂ ਦਿੰਦੀ ਤਾਂ ਵੀ ਆਂਦੇ ਤੂੰ ਜ਼ੁਬਾਨ ਲੜਾਉਣੀ ਆ। ਅਜੇ ਹੁਣ ਚਾਹ ਪੀਤੀ ਓ, ਪੀਣ ਭਾਵੇਂ ਨਾ ਹੀ। ਉਹੀ ਮੈਂ ਬੈਠੀ ਵੇਖੀ ਨਹੀਂ ਗਈ ਤੇ ਆਦਾ ਚਾਹ ਬਣਾ ਦੇ, ਚਾਹ ਬਣਾ ਦੇ।
ਜਾ ਜਾ, ਕੰਮ ਕਰ ਆਪਣਾ।
ਹਾਂ, ਕੀਤਾ ਕੰਮ।
ਉਹ ਰਹਿ ਗਈ ਕਰੀਮ ਕਰੂਮ ਤੇ ਉਹ ਵੀ ਲਾ ਲਾ।
ਤੇ ਲਾ ਲੋਗੇ ਤੇ ਮੈਂ ਪੁੱਛ ਕੇ ਲਾਉਣੀ ਆ।
ਹੱਦ ਹੀ ਹੋ ਗਈ ਏ। ਇਹਨੂੰ ਮਾਣ ਹੀ ਬੜਾ ਵਾ ਵੀ ਮੈਂ ਪਤਾ ਨਹੀਂ ਕਿੱਡੇ ਕੁ ਤਗੜੇ ਘਰ ਚ ਆਈ। ਜਿਹੜੀ ਗੱਲ ਕਰੋ ਪੁੱਠੀ ਗੱਲ ਅੱਗੋਂ ਜਵਾਬ ਦਿੰਦੀ ਏ। ਜੇ ਤਗੜੇ ਆ ਤੇ ਦੱਸ ਅਸੀਂ ਕਿਹੜਾ ਉਹਨਾਂ ਕੋਲ ਲੈ ਕੇ ਖਾਣ ਡੇ। ਮਾਤਾ ਨੇ ਵੀ ਆਂਦੀ ਤਗੜੇ ਘਰ ਦੀ ਕੁੜੀ ਲਿਆਉਣੀ, ਤਗੜੇ ਮੈਨੂੰ ਫਸਾ ਕੇ ਰਾਤਾ।
ਮੰਮੀ ਜੀ ਬੈਠੇ ਜੇ?
ਬੈਠੀ ਆਇਆ, ਤੂੰ ਵੀ ਬਹਿ ਜਾ।
ਹਾਂ। ਕੀ ਗੱਲ ਹੋ ਗਈ, ਬੜੀ ਰੌਲੀ ਜਿਹੀ ਪਾਉਣ ਡਏ?
ਰੌਲੀ ਕਾਹਦੀ ਪੈਣੀ, ਤੈਨੂੰ ਪਤਾ ਹੀ ਉਹਦੇ ਸੁਭਾਅ ਦਾ।
ਹੂੰ।
ਚਾਹ ਆਖਿਆ ਸੀ ਘੁੱਟ ਬਣਾ ਦੇ ਤੇ ਇਸ ਗੱਲ ਤੋਂ ਡਈ ਮੈਂ ਥੱਕ ਗਈ ਆ, ਤੁਸੀਂ ਸੁਮਨ ਨੂੰ ਆਲ ਲਓ ਹਾਂ। ਤੇ ਮੈਂ ਕਿਹਾ ਤੂੰ ਤੇ ਬਣਾਤੀ ਆ ਤੇ ਦੋ ਕੱਪ ਮੈਂ ਬਣਾ ਲਿਆ, ਕੁਛ ਨਹੀਂ ਹੁੰਦਾ ਤੈਨੂੰ, ਤੂੰ ਕਿੰਨਾ ਕੁ ਥੱਕ ਚੱਲੀ ਆ। ਕਹੀ ਤੇ ਹੈ, ਵੇਖੋ ਹੁਣ ਬਣਾ ਕੇ ਨਿਕਲਦੀ ਹੈ ਕਿ ਨਹੀਂ।
ਚਲੋ ਮੰਮੀ, ਤੁਸੀਂ ਮੈਨੂੰ ਦੱਸ ਦੇਣਾ, ਮੈਂ ਤੁਹਾਨੂੰ ਬਣਾ ਦਿੰਦੀ।
ਤੈਨੂੰ ਕਿਉਂ ਮੈਂ ਆਖ ਲੈਂਦੀ, ਤੂੰ ਚੁੱਪ ਕਰਕੇ ਵਿਆਹ ਕਰ, ਉਹਦੇ ਹੁੰਦਿਆਂ ਨਾ ਇਸ ਤਰ੍ਹਾਂ ਕਿਹਾ ਕਰ, ਉਹਨੇ ਸਗੋਂ ਢੀਠ ਹੋ ਜਾਣਾ ਵਾ। ਅੱਗੇ ਬੜੀ ਕੰਮ ਚੋਰ ਆ, ਤੈਨੂੰ ਮੈਂ ਕੰਮ ਕਰਨ ਵਾਸਤੇ ਥੋੜਾ ਲਿਆਂਦਾ ਵਾ।
ਠੀਕ ਹੈ ਮੰਮੀ, ਕੋਈ ਨਹੀਂ, ਨਹੀਂ ਕਹਿੰਦੀ ਕੋਈ।
ਮੰਮੀ ਆ ਲਓ ਚਾਹ।
ਇੱਕ ਹੀ ਕੱਪ ਬਣਾਇਆ ਸੀ?
ਹਾਂਜੀ, ਮੈਂ ਕਿਹਾ ਅੱਗੇ ਸਾਰਿਆਂ ਨੇ ਤੇ ਪੀ ਲਈ ਆ ਤੇ ਹੁਣ ਤੁਹਾਡੇ ਜੋਗੀ ਬਣਾਈ, ਤੁਸੀਂ ਆਖਿਆ ਸੀ ਮੈਂ ਹੀ ਪੀਣੀ।
ਤੇ ਸੁਮਨ ਵਾਸਤੇ ਵੀ ਬਣਾ ਲਿਆਉਣੀ ਸੀ, ਤੈਨੂੰ ਨਹੀਂ ਪਤਾ ਆਪਣਾ ਆਪ ਦਿਮਾਗ ਨਹੀਂ ਕੰਮ ਕਰਦਾ ਵੀ ਦੋ ਜਣੀਆਂ ਬੈਠੀਆਂ।
ਮੰਮੀ, ਮੈਂ ਕਿਹਾ ਅੱਗੇ ਸਾਰਿਆਂ ਨੇ ਤੇ ਪੀ ਲਈ, ਕੀ ਪਤਾ ਸੁਮਨ ਨੇ ਪੀਣੀ ਆ ਕਿ ਨਹੀਂ, ਜੇ ਪੀਣੀ ਆ ਤੇ ਮੈਂ ਬਣਾ ਦਿੰਦੀ ਹਾਂ।
ਨਹੀਂ ਨਹੀਂ ਦੀਦੀ, ਰਹਿਣ ਦੋ, ਕੋਈ ਨਹੀਂ, ਮੈਂ ਚਾਹ ਪੀਣੀ, ਜੋ ਪੀਣੀ ਹੋ ਮੈਂ ਆਪੇ ਬਣਾ ਲੂੰਗੀ।
ਠੀਕ।
ਪੀਓ, ਤੁਹਾਡੀ ਨੂੰਹ ਰਾਣੀ ਨੇ ਚਾਹ ਬਣਾਈ, ਸਵਾਦ ਹੀ ਨਹੀਂ ਆ।
ਲੂਣ ਫੂਕਤਾ ਵਿੱਚ ਨਿਰਾ ਚਾਹ ਦੇ, ਚਾਹ ਸਵਾਦ ਬਣਾਉਣੀ ਇਹਨੇ। ਕੰਮ ਕਰਨਾ ਤੇ ਇਹਨੂੰ ਆਉਂਦਾ ਹੀ ਨਹੀਂ ਨਾ, ਪਤਾ ਨਹੀਂ ਕੀ ਕਰਦੀ ਰਹਿੰਦੀ ਅੰਦਰ ਵੜ ਕੇ। ਆਖੋ ਤੇ ਫਿਰ ਮੂੰਹ ਨੂੰ ਵੱਟ ਚੜਾ ਲੈਂਦੀ, ਏਡਾ ਕਰ ਲੈਂਦੀ। ਘੰਟੇ ਬਾਅਦ ਲੈ ਕੇ ਆਈ ਇੱਕ ਕੱਪ, ਉਹ ਨਿਰਾ ਲੂਣ ਪਾ ਛੜਿਆ ਵਿੱਚ।
ਚੱਲ ਮੰਮੀ, ਕੋਈ ਗੱਲ ਨਹੀਂ, ਤੁਸੀਂ ਪੀ ਲਓ ਜਿੱਦਾਂ ਦੀ ਵੀ ਹੈਗੀ। ਮੈਂ ਬਣਾ ਲੂੰਗੀ ਕੋਈ, ਮੈਂ ਦੁੱਧ 'ਚ ਪੱਤੀ ਪਾ ਲੈਣੀ ਹੈ, ਮੇਰੀ ਨਾ ਤੁਸੀਂ ਟੈਨਸ਼ਨ ਲਓ।
ਵੇ ਕਿੱਡਾ ਭੂਏ ਚੜਾਉਣ ਡਈ ਇਹਨੂੰ ਮਾਤਾ। ਯਾਰ ਵੀ ਉਹ ਮਾੜੀ ਆ, ਇਹਨੂੰ ਸਿਰ ਤੇ ਬਿਠਾਈ ਜਾਂਦੀ ਹੈ।
ਪੀਣੀ ਪੈਣੀ ਹੁਣ ਜਿੱਦਾਂ ਦੀ ਬਣਾ ਕੇ ਦੇ ਗਈ ਆ, ਮੈਂ ਤਾਂ ਝੁਲਸਾਂਗੀ। ਤੂੰ ਹੁਣ ਬਣਾ ਕੇ ਜਿੱਦਾਂ ਦੀ ਪੀਣੀ ਪੀ ਲਾ। ਤੇ ਨਾਲ ਗੱਲ ਮੇਰੀ ਸੁਣ ਧਿਆਨ ਨਾਲ, ਤੈਨੂੰ ਮੈਂ ਅੱਗੇ ਬੜੀ ਵਾਰੀ ਆਖਿਆ, ਮੁੰਡੇ ਵੱਲ ਧਿਆਨ ਦਿਆ ਕਰ, ਕੰਮ ਕਰਨ ਦੀ ਕੋਈ ਲੋੜ ਨਹੀਂ ਆ। ਮੈਂ ਆਪੇ ਕੰਮ ਕਰਵਾ ਲਿਆ ਕਰਾਂਗੀ, ਮੈਂ ਜੇ ਬੈਠੀ ਆ।
ਠੀਕ ਆ ਮੰਮੀ ਜੀ, ਕੋਈ ਨਹੀਂ, ਧਿਆਨ ਹੀ ਰੱਖੀਦਾ ਵਾ।
ਬਾ ਠੀਕ ਵਾ, ਇਹ ਚੰਗੀਆਂ ਸਲਾਹਾਂ ਦੇਣ ਡੇ ਜੇ।
ਚੁੱਪ ਕਰਕੇ ਬਹਿ ਤੂੰ, ਆ ਵੱਡਾ ਸਿਆਣਾ, ਐਡੀਆਂ ਮੈਨੂੰ ਸਲਾਹਾਂ ਨਾ ਦਿਆ ਕਰ।
ਸਿਆਣੇ ਵਾਲੀ ਕਿਹੜੀ ਗੱਲ ਵਾ, ਇਹਨੂੰ ਤੁਸੀਂ ਸਿਰ ਚੜਾਈ ਜਾਂਦੇ ਜੇ, ਉਹ ਮਾੜੀ ਵਿਚਾਰੀ।
ਆ
ਮੈਂ ਸੁਣ ਲਈਆਂ ਸਾਰੀਆਂ ਗੱਲਾਂ।
ਫਿਰ ਕੀ ਆ ਸੋਲੀਆਂ ਤੇ ਅਸੀਂ ਚੁਗਲੀਆਂ ਕਰਨ ਦੇ ਆ?
ਤੇ ਬੰਦਾ ਇੱਕੋ ਜਿਹੀਆਂ ਰੱਖੇ ਨਾ ਫਿਰ ਦੋਵਾਂ ਨੂੰ। ਇਹ ਕਿਉਂ ਨਹੀਂ ਕਰ ਸਕਦੀ ਕੰਮ? ਇਹਦੀ ਕਿਹੜੀ ਮਹਿੰਦੀ ਲੱਥੀ ਅਜੇ?
ਨਹੀਂ, ਇਹਨੇ ਨਹੀਂ ਕਰਨਾ, ਉਹਨੇ ਆਪਣਾ ਨਿਆਣਾ ਸੰਭਾਲਣਾ, ਮੁੰਡਾ ਪਲ ਜਾਏਗਾ, ਵੱਡਾ ਹੋ ਜਾਏਗਾ ਤੇ ਫਿਰ ਕਰ ਲਿਆ ਕਰੇਗੀ। ਮੈਂ ਆਪੇ ਦੱਸ ਦਾਂਗੀ, ਮੈਂ ਜੇ ਬੈਠੀ ਆ ਕੰਮ ਕਰਵਾਉਣ ਵਾਲੀ। ਤੂੰ ਵੱਡਾ ਸਿਆਣਾ ਆਇਆ ਮੈਨੂੰ ਮੱਤਾ ਦੇਣ ਡਿਆ, ਜਾ ਕੇ ਤੇ ਕਿਤੇ ਕੰਮ ਕੁਮ ਕਰਿਆ ਕਰ ਬਾਹਰ।
ਤੁਸੀਂ ਸਵੇਰੇ ਸਵੇਰੇ ਪਾਰਾ ਹਾਈ ਕਰ ਲੈਂਦੇ ਆਪਣਾ।
ਹਾਂ, ਇੱਥੇ ਬੁੱਢੀਆਂ ਦੀਆਂ ਗੱਲਾਂ ਦੇ ਵਿੱਚ ਲੱਤਾਂ ਨਾ ਲਾਇਆ ਕਰ ਬਹੁਤੀਆਂ, ਜਾ ਜਾ ਕੇ ਤੇ ਕੰਮ ਕਰ ਆਪਣਾ।
ਚੱਜ ਦੀ ਗੱਲ ਤੇ ਸੁਣਨੀ ਤੁਸੀਂ ਕੋਈ ਨਹੀਂ। ਇਹ ਕਾਵੀ ਆ ਬਸ, ਕਿੱਡੀ ਹੰਗਾਰਾ ਭਰਨ ਡਈ ਆ। ਤੂੰ ਨਹੀਂ ਕਹਿ ਸਕਦੀ ਵੀ ਮੈਂ ਵੀ ਕੰਮ ਕਰਨਾ ਕਰ ਲਿਆ ਕਰਾਂਗੀ, ਮੈਨੂੰ ਕਿਉਂ ਚੱਲਾ?
ਤੇ ਉਹਦੇ ਓਦਾਂ ਹੀ ਨਹੀਂ ਤੁਹਾਨੂੰ ਲੱਗਦੀ ਮੈਂ ਕੰਮ ਕਰਨ ਦੀ, ਕਰਦੀ ਤਾਂ ਹੈਗੀ ਆ।
ਮਾਤਾ ਤੇ ਹੈਗੀ ਹੈਗੀ ਜਿੱਦਾਂ ਦੀ ਹੈਗੀ ਹੈ।
ਮਾਤਾ ਸਿਆਣੀ ਆ, ਆਪੇ ਕਰਾ ਲੈਣਗੇ ਜਿੱਦਾਂ ਕਰਾਉਣਾ ਤੁਸੀਂ, ਐਵੇਂ ਵਾਧੂ ਵਿੱਚ।
ਇਹ ਸਿਆਣਾ ਆ ਗਿਆ ਨਾ ਹੁਣ ਮਾਤਾ ਨੂੰ ਮੱਤਾਂ ਦੇਣ ਵਾਲਾ।
ਤੇ ਗੱਲ ਵੀ ਉਹਨਾਂ ਦੀ ਸਹੀ ਆ, ਠੰਡ ਆ, ਨਿਆਣਿਆਂ ਨੂੰ ਤੇ ਫੜਨਾ ਹੀ ਚਾਹੀਦਾ ਨਾ।
ਠੰਡ ਵਿੱਚ ਨਿਆਣਾ ਬਿਮਾਰ ਹੋ ਜਾਏ ਤੇ ਪਤਾ ਕਿੰਨੇ ਪੈਸੇ ਲੱਗਦੇ ਆ ਉੱਤੇ।
ਨਹੀਂ,
ਕੰਮ ਏਦਾਂ ਹੀ ਹੁੰਦਾ ਨਾ, ਰੋਟੀਆਂ ਖਾਣੀਆਂ, ਅੱਗੇ ਮਾਤਾ ਨਹੀਂ ਪਕਾਉਂਦੀ ਹੁੰਦੀ।
ਇਹ ਕਹਿੰਦਾ ਤੁਹਾਡੇ ਨਾਲ ਨਾ ਕੋਈ ਗੱਲ ਕਰਨੀ, ਪੱਥਰ ਨਾਲ ਮੱਥਾ ਮਾਰਨ ਵਾਲੀ ਗੱਲ ਵਾ। ਦਿਮਾਗ 'ਚ ਤੇ ਤੁਹਾਡੇ ਦੋਵਾਂ ਦੇ ਨਹੀਂ ਕੋਈ ਗੱਲ ਪੈਣੀ।
ਚੱਲ ਚੰਗਾ, ਜਾ ਤੂੰ ਪੱਥਰ ਨਾਲ ਨਾ ਮੱਥਾ ਮਾਰ, ਹੋਰ ਕਿਸੇ ਨਾਲ ਮਾਰ ਜਾ ਕੇ।
ਚੱਲ ਜਾਨਾ ਵਾ, ਤੁਸੀਂ ਜਿਹੜੀਆਂ ਰਹਿ ਗਈਆਂ ਹੋਰ ਕਰ ਲਓ।
ਹਾਂ, ਕਰ ਲੈਨੇ ਆ, ਜਾ ਤੂੰ ਕੰਮ ਕਰ ਆਪਣਾ।
ਇਹ ਤੇ ਮੰਮੀ ਮੇਰੇ ਦੁਆਲੇ ਹੀ ਹੋਏ ਰਹਿੰਦੇ ਆ।
ਇਹ ਬਹੁਤਾ ਭਾਬੀ ਦਾ ਹੇਜਲਾ ਆਇਆ ਨਾ।
ਭਾਬੀ ਦਾ ਦੁੱਖ ਆਉਂਦਾ, ਮੇਰਾ ਤਾਂ ਆਉਂਦਾ ਨਹੀਂ ਇਹਨਾਂ ਨੂੰ।
ਸਾਰੀ ਉਮਰ ਭਾਬੀ ਦਾ ਬਣਿਆ ਰਹਿਣਾ ਇਹਨੇ। ਭਾਬੀ ਨੂੰ ਅਸੀਂ ਇੱਥੇ ਫਾਹੇ ਲਾਇਆ ਵਾ, ਰੋਟੀਆਂ ਦੋ ਪਕਾਉਣੀਆਂ। ਅੱਗੇ ਮਾਤਾ ਨਹੀਂ ਪਕਾ ਕੇ ਦਿੰਦੀ ਹੁੰਦੀ ਉਦੋਂ ਨਿੱਕੇ ਨਿੱਕੇ ਸਾਰੇ ਨਿਆਣੇ, ਮਾਤਾ ਦਿੰਦੀ ਹੁੰਦੀ ਸੀ ਪਕਾ ਕੇ।
ਤੇ ਕੰਮ ਕਿੰਨਾ ਕੁ ਵਾ, ਥੋੜਾ ਜਿਹਾ ਤਾਂ ਹੈਗਾ ਵਾ, ਕੋਈ ਨਹੀਂ।
ਅੱਗੇ ਉਹ ਸਿਰ ਤੇ ਚੜ ਜਾਂਦੀ, ਜਵਾਬ ਦਿੰਦੀ ਠੋਕ ਠੋਕ ਕੇ ਗਾੜੀਆਂ। ਉਹ ਸਹਿ ਲੈਣ ਆ ਵਾ ਭਾਬੀ। ਬੈਠੇ ਹੀ ਹੋ?
ਨਾ।
ਕੀ ਕਰਕੇ ਆਏ ਬਾਹਰ?
ਕਰਕੇ ਕੀ ਹੋਣਾ, ਬਾਹਰ ਦਾ ਕੰਮ ਕਰਕੇ ਆਏ ਪੈਲੀ ਚੋਂ, ਹੋਰ ਕੀ ਕਰਨਾ ਹੈ? ਯਾਰ ਤੂੰ ਕਿੱਧਰ ਆਈ ਹੁਣ?
ਮੈਂ ਕਿੱਧਰ ਆਉਣਾ ਸੀ, ਮੈਂ ਇੱਧਰ ਆਈ ਆ ਵੀ ਸੋਨੂੰ ਨੂੰ ਕਿਤੇ ਕੰਮ ਧਾਮ ਦੱਸ ਦਿਆ ਕਰੋ।
ਚਲੋ ਜਦੋਂ ਪਏਗੀ ਆਪੇ ਉਹਨੇ ਕਰ ਲੈਣਾ ਹੈ ਕਿ ਜਦੋਂ ਸਿਰ ਤੇ ਪਏ ਸਾਰੇ ਕਰਦੇ ਆ ਕਿ। ਨਾ ਨਹੀਂ ਹਾਂ,
ਐਵੇਂ ਘਰ ਬੈਠਾ ਜਿਹੜਾ ਕੋਈ ਗੱਲਬਾਤ ਹੁੰਦੀ ਹੈ ਨਾ, ਉਹਦੇ ਵਿੱਚ ਦਖਲਅੰਦਾਜ਼ੀ ਕਰਦਾ ਜਨਾਨੀਆਂ ਦੇ।
ਕੋਈ ਨਹੀਂ ਦਖਲਅੰਦਾਜ਼ੀ ਕਾਹਦੀ ਹੁੰਦੀ ਆ, ਜਦੋਂ ਸਿਰ ਤੇ ਪਈ ਆਪੇ ਕਰਨਾ ਸਾਰਿਆਂ ਕੰਮ। ਹਾਂ
ਤੇ ਸਿਰ ਤੇ ਪਈ ਆ ਜੀ, ਏਜੰਟ ਵਾਲਾ ਹੋਇਆ ਵਾ ਹੁਣ ਤੁਹਾਨੂੰ ਗ੍ਰਿਸ਼ਤੀ ਪੂਰੀ ਪਈ ਆ ਇਹ।
ਚਲੋ ਕੋਈ ਨਹੀਂ,
ਵੱਡਾ ਇੰਨੇ ਚਿਰ ਦਾ ਬਾਹਰ ਗਿਆ, ਇਹ ਘਰੋਂ ਹੀ ਨੀ ਨਿਕਲਦਾ, ਮੰਜੀਆਂ ਤੋੜਦਾ ਰਹਿੰਦਾ, ਜੇ ਅੰਦਰ ਉਠਾ ਲਓ ਤੇ ਬਾਹਰ, ਤੇ ਬਾਹਰ ਉਠਾ ਲਓ ਤੇ ਅੰਦਰ।
ਚੱਲ ਨਿਕਲ ਜਾਏਗਾ ਉਹ ਵੀ, ਉਹ ਆਪੇ ਆਪਣੇ ਆਪਣੇ ਰੋਡ ਪਈ ਨੂੰ ਸਾਰੇ ਨਿਕਲਦੇ ਹੁੰਦੇ ਆ।
ਲੋ
ਅਸੀਂ ਨਹੀਂ ਨਿਕਲਦੇ ਹੁਣ, ਅਸੀਂ ਵੀ ਸਾਰੀ ਦਿਹਾੜੀ ਪੈਲੀ 'ਚ ਰਹਿੰਦੇ ਹਾਂ, ਤਾਂ ਹੀ ਕਰਕੇ ਆਪਣੀ ਲੋੜ ਨੂੰ ਸਾਰੇ ਨਿਕਲਦੇ ਆ ਫਿਰ।
ਤੇ ਹੁਣ ਹੀ ਥੋੜਾ ਥੋੜਾ ਨਾਲ ਖੜੇਗਾ, ਦੱਸੇਗਾ ਉਹਨੂੰ ਕੰਮ ਕਧਾਮ ਤੇ ਫੇਰ ਹੀ ਉਹਨੂੰ ਪਤਾ ਲੱਗਣਾ ਵਾ।
ਆਹ ਦੱਸ ਦਿੰਦੇ ਹਾਂ, ਕੋਈ ਗੱਲ ਨਹੀਂ, ਉਹ ਖੜਿਆ ਕਰਾਂਗੇ ਅੱਧਾ ਘੰਟਾ ਘੰਟਾ ਲਵਾਇਆ ਕਰਾਂਗੇ ਵੀ ਦੋ। ਹਾਂ
ਕੰਮ ਦੀ ਯਾਦ ਦੱਸੀਏ ਧੀ ਪੁੱਤ ਨੂੰ ਤੇ ਫੇਰ ਪਤਾ ਲੱਗਦਾ, ਉਤਰਾ ਨੀ ਪਤਾ ਲੱਗਦਾ।
ਹਾਂ ਆਹ ਪਤਾ ਲੱਗਦਾ। ਹਾਂ
ਆਹੋ, ਤੇ ਜੇ ਮੰਨ ਲੇਗਾ ਮੇਰੀ ਤੇ ਚੰਗਾ, ਤੇ ਨਹੀਂ ਤੇ ਫਿਰ ਏਦਾਂ ਹੀ ਹੱਡ ਗੋਡੇ ਤਰਾਉਂਦਾ ਰਿਹਾ ਕਰੇਗਾ, ਤਰਾਉਂਦਾ ਰਿਹਾ ਕਰ, ਕੱਲਾ ਰਿਹਾ।
ਨਾ ਸਾਡੇ ਕੋਲ ਕਾਹਦੇ ਰੁੜਨੇ।
ਹਾਂ, ਟੁੱਟਣੇ ਹੀ ਹੁੰਦੇ ਆ ਕਿ ਫਿਰ ਆਪੇ ਕੱਲਾ ਕਰਦਾ ਰਿਹਾ ਕਰ।
ਹਾਂ ਨਹੀਂ ਨਹੀਂ, ਕੋਈ ਨਹੀਂ ਰੁੜਦੇ ਇੱਥੇ।
ਹਾਂ,
ਹਾਂ।
ਇਹ ਵੀ ਬੰਦਾ ਨਾ ਕਿਸੇ ਦੇ ਆਖੇ ਨੀ ਲੱਗਦਾ, ਆਪਣੇ ਗੋਡੇ ਬਣਾਉਂਦਾ ਰਹਿੰਦਾ, ਇਹਨੇ ਕਦੀ ਕਿਸੇ ਦੀ ਨੀ ਮੰਨੀ। ਜੇ ਇਹਨੂੰ ਆਖਣਾ ਤੇ ਆਹ ਕੰਧ ਨਾਲ ਮੱਥਾ ਮਾਰ ਲਓ ਤੇ ਉਹ ਚੰਗਾ, ਕਦੀ ਸਾਰੀ ਉਮਰ ਨੀ ਆਖੇ ਲੱਗਾ ਏ। ਪਿਓ ਨੂੰ ਵੀ ਡਾਇਆ ਕਰ, ਉਹ ਮਾੜਾ ਨੀ ਸਾਵਾ, ਸਾਰਾ ਕੰਮ ਕਰਨ ਯੋਗ ਆ ਤੇਰੇ ਨਾਲੋਂ, ਤੇਰੇ ਨਾਲ ਤਗੜਾ ਵਾ ਉਹ, ਜਵਾਨ ਹੋਇਆ ਪੂਰਾ, ਉਹ ਕਿਹੜਾ ਨਿਆਣਾ ਵਾ? ਧੀਆਂ ਪੁੱਤਾਂ ਵਾਲਾ ਹੋਇਆ ਤਾਂ ਜੀ ਉਹਨੂੰ ਨੀ ਕੰਮ ਡਾਉਣਾ ਇਹਨੇ, ਪਤਾ ਨੀ ਕਦੋਂ ਡਾਉਣਾ ਇਹਨੇ ਕੰਮ ਉਹਨੂੰ। ਆਪੇ ਗੋਡੇ ਬਣਾਉਂਦਾ ਰਹਿੰਦਾ ਸਾਰੀ ਉਮਰ, ਏਦਾਂ ਹੀ ਗੋਡੇ ਬਣਾਉਂਦੇ ਨੇ ਲੰਘ ਜਾਣੀ ਇਹਦੀ। ਹਾਂ, ਜਿੰਨਾ ਮਰਜ਼ੀ ਇਹਨੂੰ ਸਮਝਾਉਂਦੇ ਰਹੋ, ਕੰਧ ਨਾਲ ਮੱਥਾ ਮਾਰ ਦੋ ਬਸ, ਆਖੇ ਨੀ ਲੱਗਣਾ ਕਿਸੇ ਦੇ ਵੀ ਇਹਨੇ। ਸਾਰੀ ਉਮਰ ਨੀ ਮੇਰੇ ਆਖੇ ਲੱਗਾ ਤੇ ਹੁਣ ਕਿੱਥੋਂ ਲੱਗਣਾ ਇਹਨੇ। ਹੁਣ ਬੁੱਢੇ ਹੋ ਕੇ ਹੋਰ ਜਿੱਦ ਕਰਦਾ ਵਾਧੂ।